ਨਮਸਕਾਰ, The Punjab Pulse interaction series ਦੇ ਵਿੱਚ ਅੱਜ ਸਾਡੇ ਨਾਲ ਜਿਹੜੇ ਸ਼ਖਸ ਮੌਜੂਦ ਨੇ, ਉਹਨਾਂ ਬਾਰੇ ਜੇ ਅਸੀਂ ਦੱਸਣ ਬੈਠੀਏ ਤਾਂ ਓਨਾ ਹੀ ਘੱਟ ਹੈ। ਅੱਜ ਪੂਰਾ ਦੇਸ਼, ਪੂਰਾ ਵਿਸ਼ਵ ਰਾਮਮय ਹੋਇਆ ਪਿਆ ਤੇ ਉਹਨਾਂ ਕਾਰ ਸੇਵਕਾਂ ਦੀ ਬਦੌਲਤ ਅੱਜ ਇਹ ਸਾਨੂੰ ਪਲ ਦੇਖਣ ਨੂੰ ਮਿਲ ਰਿਹਾ, ਜਿਨ੍ਹਾਂ ਨੇ ਉੱਨੀ ਸੌ ਬਾਨਵੇਂ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀ। ਸਾਡੇ ਨਾਲ ਅੱਜ ਮੌਜੂਦ ਨੇ ਐਡਵੋਕੇਟ ਸਤਿੰਦਰ ਸਿੰਘ ਜੀ, ਔਰ ਇਹ ਵੀ ਉਹਨਾਂ ਕਾਰ ਸੇਵਕਾਂ ਦੇ ਵਿੱਚੋਂ ਇੱਕ ਸੀ ਜਿਨ੍ਹਾਂ ਨੇ ਬਾਬਰੀ ਮਸਜਿਦ ਦਾ ਜਿਹੜਾ ਕਲੰਕ ਹੈ ਉਹ ਸਾਡੇ ਮੱਥੇ ਤੋਂ ਮਿਟਾਇਆ ਸੀ, ਉਸ 'ਚ ਆਪਣਾ ਯੋਗਦਾਨ ਦਿੱਤਾ ਸੀ। ਸਤਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ।
ਸਤਿੰਦਰ ਸਿੰਘ ਜੀ, ਅਹ ਗੱਲ ਕਰਦੇ ਉੱਨੀ ਸੌ ਬਾਨਵੇਂ ਦੀ, ਉਸ ਸਮੇਂ ਜਿਹੜਾ ਸਮਾਜਿਕ ਤੇ ਰਾਜਨੀਤਿਕ ਮਾਹੌਲ ਕਿਸ ਤਰ੍ਹਾਂ ਦਾ ਸੀ ਤੇ ਇਹ ਜਿਹੜੀ ਲਹਿਰ ਹੈ ਕਿਵੇਂ ਬਣ ਕੇ ਉੱਭਰੀ ਸੀ?
ਬੇਸਿਕਲੀ ਤਾਂ ਜਿਹੜਾ ਇਹ ਤੁਸੀਂ ਸਵਾਲ ਜਿਹੜਾ ਪੁੱਛਿਆ ਹੈ, ਬੁਨਿਆਦੀ ਸਵਾਲ ਹੈ ਵੀ ਕਿੱਦਾਂ ਹੈ, ਇਹਦੇ ਲਈ ਤਾਂ ਸਾਢੇ ਪੰਜ ਸੌ ਸਾਲਾਂ ਤੋਂ ਇਹ ਸੰਘਰਸ਼ ਚੱਲਦਾ ਪਿਆ ਸੀਗਾ। ਜਦੋਂ ਬਾਬਰ ਨੇ ram mandir ਉਸ ਸਮੇਂ ਢਾਇਆ ਚੌਦਾਂ ਸੌ ਦੇ ਆਸੇ-ਪਾਸੇ, ਤੋਂ ਉਸ ਤੋਂ ਬਾਅਦ ਕਦੀ ਸਾਡਾ ਦੇਸ਼, ਸਾਡਾ ਸਮਾਜ ਕਦੀ ਚੁੱਪ ਨਹੀਂ ਬੈਠਿਆ।
ਹੂੰ
ਔਰ ਪੰਜਾਬ ਦੇ ਵਿੱਚੋਂ ਵੀ ਕਈ ਆਪਾਂ ਸੰਘਰਸ਼ਾਂ ਦੇ ਵੀ ਕਈ ਜਗ੍ਹਾ ਗੁਰੂਆਂ ਦੇ ਕਹਿੰਦੇ ਕਿ ਕਿਤੇ ਕੁਛ ਗਏ, ਤਾਂ ਸਾਡੇ ਲੋਕ ਵੀ ਉੱਥੇ, ਪੰਜਾਬੀ ਵੀ ਉੱਥੇ ਜਾਂਦੇ ਰਹੇ ਤਾਂ ਤਾਂ ਕਿ ਇਹ ਕਲੰਕ ਮਿਟ ਸਕੇ। ਪਰੰਤੂ ਅਨਫੋਰਚੂਨੇਟਲੀ ਇਹ ਕਲੰਕ ਚੱਲਦਾ ਰਿਹਾ। ਫਿਰ ਉੱਨੀ ਸੌ ਸੰਤਾਲੀ ਤੋਂ ਬਾਅਦ ਸਾਰਿਆਂ ਨੂੰ ਪਤਾ ਸੀਗਾ ਵੀ ਜਿੱਦਾਂ ਵੀ ਇਹ ਵੀ ਜਿੱਦਾਂ ਆਪਣੀ ਸਥਾਪਨਾ ਹੋ ਜਾਏਗੀ, ਦੁਬਾਰਾ ਬਣ ਜਾਏਗਾ, ਬਟ ਐਸਾ ਕੰਮ ਨਹੀਂ ਹੋਇਆ। ਸਰਕਾਰ ਉਸੇ ਆਈ ਵੀ ਬ੍ਰਿਟਿਸ਼ ਗਵਰਨਮੈਂਟ ਗਈ, ਤਾਂ ਜਿਹੜੀ ਦੂਜੀ ਵੀ ਸਰਕਾਰ ਆਈ ਉਸਨੇ ਵੀ ਇਸ ਪਾਸੇ ਨਹੀਂ ਸੋਚਿਆ ਔਰ ਬਲ, ਬਲਕਿ ਇਸ ਦੇ ਖਿਲਾਫ ਹੀ ਕੰਮ ਕਰਦੇ ਰਹੇ। ਔਰ ਜਿਵੇਂ ਸੋਮਨਾਥ ਮੰਦਿਰ ਦਾ ਪੁਨਰਉੱਧਾਰ ਹੋਇਆ, ਸਾਨੂੰ ਵੀ ਉਮੀਦ ਸੀ, ਲੋਕਾਂ ਨੂੰ ਵੀ ਉਮੀਦ ਸੀ ਵੀ ਇਸ ਹਿਸਾਬ ਨਾਲ ਇਹ ਕੰਮ ਹੋਏਗਾ, ਪਰ ਨਹੀਂ ਹੋਇਆ। ਤੇ ultimately end of the day ਜਦੋਂ ਨਹੀਂ ਹੋਇਆ, ਸਭ ਕੁਝ ਨਹੀਂ ਹੋਇਆ, ਤੇ ਪਰੰਤੂ ਉਸ ਦੇ ਲਈ ਕੋਰਟਸ ਦੇ ਵਿੱਚ ਕਿਤੇ ਨਾ ਕਿਤੇ ਸੰਘਰਸ਼ ਚੱਲਦੇ ਰਹੇ ਵੀ ਇੱਥੇ ਮੰਦਿਰ ਸਥਾਪਨਾ ਹੋਵੇ, ਸਭ ਕੁਝ ਹੋਵੇ।
ਹੂੰ
ਅਸੀਂ ਉਹ ਘਟਨਾ ਚਾਹੁੰਦੇ ਵੀ ਇੱਕੋਦਮ ਉੱਥੇ ਮੂਰਤੀ ਸਥਾਪਨਾ ਹੋ ਗਈ, ਫਿਰ ਕੋਈ ਕੇਸ ਚੱਲਿਆ, ਫਿਰ ਉੱਥੇ ਦੇ ਜੱਜਿਸ ਨਾਲ ਕੀ ਹੋਇਆ, ਕਿਉਂਕਿ ਪੁਰਾਣੀ ਸਰਕਾਰਾਂ ਨੇ ਕੀ ਕੀ ਕੀਤਾ। ਫਿਰ ਉਸ ਤੋਂ ਬਾਅਦ ਰਾਜੀਵ ਗਾਂਧੀ ਦੇ ਸਮੇਂ ਵੀ ਜਦੋਂ ਉਸ ਤਾਲਾ ਖੁੱਲਿਆ, ਉਸ ਦੇ ਵਿੱਚ ਉਹ ਜੱਜ ਸਾਹਿਬ ਨੇ ਜੋ ਫੈਸਲਾ ਸਾਹਿਬ ਦੇ ਨਾਲ ਵੀ ਇਹਨਾਂ ਨੇ ਬਹੁਤ ਕੁਝ ਸਰਕਾਰ ਨੇ ਉਲਟਾ ਸਿੱਧਾ ਕੀਤਾ, ਬਟ ਅਲਟੀਮੇਟਲੀ ਵਿਸ਼ਵ hindu ਪ੍ਰੀਸ਼ਦ ਨੇ ਇਹ ਕਿਹਾ ਵੀ ਅਸੀਂ ਪੂਰੇ ਦੇਸ਼ ਦੇ ਵਿੱਚ ਆਹਵਾਨ ਕੀਤਾ ਵੀ ਇਹ ਜਿਹੜਾ ram mandir ਹੈ, ਇਹਦੀ ਅਸੀਂ ਪੂਰਨ ਸਥਾਪਨਾ ਕਰਾਂਗੇ ਔਰ ਉਸ ਦੇ ਸਮਾਜ ਨੂੰ ਤਿਆਰ ਕੀਤਾ। ਸਮਾਜ ਨੂੰ ਤਿਆਰ ਕਰਨ ਦੇ ਲਈ ਉਹਨਾਂ ਨੇ, ਜਿੰਨਾ ਕੁ ਮੈਨੂੰ ਯਾਦ ਹੈ, ਕਿਉਂਕਿ ਮੈਂ ਵੀ ਇਕਾਨਵੇਂ ਦੇ ਵਿੱਚ ਬਜਰੰਗ ਦਲ ਨਾਲ ਜੁੜਿਆ ਸੀਗਾ, ਸਾਡੇ ਤੋਂ ਪਹਿਲੇ ਨੱਬੇ ਦੇ ਵਿੱਚ ਵੀ ਇੱਕ ਐਸੀ kar sewa ਦੀ ਇੱਕ ਆਹਵਾਨ ਹੋਇਆ ਸੀ ਵੀਐਚਪੀ ਵੱਲੋਂ, ਵਿਸ਼ਵ hindu ਪ੍ਰੀਸ਼ਦ ਵੱਲੋਂ, ਤੇ ਉਸ ਤੋਂ ਪਹਿਲੇ ਇੱਕ ਬੀਜੇਪੀ ਦਾ ਵੀ ਜਿਹੜਾ ਇੱਕ ਪਾਲਮਪੁਰ ਦਾ ਸ਼ਾਇਦ ਇੱਕ ਰੈਜ਼ੋਲੂਸ਼ਨ ਹੈ, ਉਹ ਪਾਸ ਹੋਇਆ ਸੀਗਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਅਸੀਂ ram mandir ਦੀ ਪੂਰੀ ਸਪੋਰਟ ਕਰੋ, ram mandir ਬਣਨਾ ਚਾਹੀਦਾ। ਇੱਕ ਐਸੀ ਇੱਕ ਮਨੋਕਾਮਨਾ, ਐਸੀ ਕਾਮਨਾ ਉਹਨਾਂ ਨੇ ਕੀਤੀ ਸੀ ਆਪਣੇ। ਤੇ ਉਸ ਤੋਂ ਬਾਅਦ ਇਹ ਜਦੋਂ ਨੱਬੇ ਦੇ ਵਿੱਚ ਇੱਕ ਜਦੋਂ ਉੱਥੇ kar sewa ਦਾ ਆਹਵਾਨ ਹੋਇਆ ਤੇ ਮੁਲਾਇਮ ਸਿੰਘ ਦੀ ਗਵਰਨਮੈਂਟ ਸੀਗੀ ਔਰ ਵਿਰੋਧੀ ਧਿਰ ਦੀ ਗਵਰਨਮੈਂਟ ਸੀਗੀ, ਉਸ ਸਮੇਂ ਕਾਫੀ ਕੁਝ ਹੋਇਆ ਤੇ ਕੁਠਾਰੀ ਬੰਧੂਆਂ ਦਾ ਵੀ ਉੱਥੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ, ਉਹਨਾਂ ਦੀ ਸ਼ਹੀਦੀਆਂ ਹੋਈਆਂ। ਫਿਰ ਹੋਰ ਉੱਥੇ ਇੱਕ ਯਾਦਵ ਸੀਗੇ, ਉਹਨਾਂ ਦੀ ਵੀ ਸ਼ਹੀਦੀ ਹੋਈ ਜਿਹੜੇ ਉਸ ਤੇ ਕਾਫੀ ਮਾਹੌਲ ਡਰ ਦਾ ਸੀਗਾ। ਤੇ ਉਸ ਸਮੇਂ ਜਦੋਂ ਬਾਨਵੇਂ ਦੀ ਗੱਲ ਕਰ ਰਹੇ ਹਾਂ, ਕਿਉਂਕਿ ਅਸੀਂ ਲੋਕ ਤਾਂ ਛੋਟੇ ਸੀਗੇ, ਬਜਰੰਗ ਦਲ ਨਾਲ ਜੁੜੇ ਹੋਏ ਸੀਗੇ, ਇੱਕੀ ਬਾਈ ਸਾਲ ਦੀ ਉਮਰ ਸੀਗੀ ਉਸ ਸਮੇਂ, ਤੇ ਉਸ ਸਮੇਂ ਕਾਂਗਰਸ ਦੀ ਗਵਰਨਮੈਂਟ ਸੀਗੀ, ਪਰੰਤੂ ਬਾਨਵੇਂ ਦੇ ਵਿੱਚ ਮੈਨੂੰ ਯਾਦ ਉੱਥੇ ਬੀਜੇਪੀ ਦੀ ਗਵਰਨਮੈਂਟ ਬਣ ਚੁੱਕੀ ਸੀਗੀ, ਕਲਿਆਣ ਸਿੰਘ ਉਸ ਸਮੇਂ ਦੇ ਚੀਫ ਮਿਨਿਸਟਰ ਸੀਗੇ। ਤੇ ਉਸ ਸਮੇਂ ਜਦੋਂ ਆਹਵਾਨ ਹੋਇਆ ਤੇ ਇੱਕ ਆਹਵਾਨ ਦੇ ਵਿੱਚ ਜਿੰਨਾ ਕੁ ਮੈਨੂੰ ਯਾਦ ਆ ਰਿਹਾ, ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ ਵੀ ਉੱਥੇ kar sewa ਹੋਣ ਦੇਣੀ ਕਿ ਨਹੀਂ ਹੋਣ ਦੇਣੀ, ਜਿਹੜੇ ਅੱਜ ਦੀ ਡੇਟ ਦੇ ਵਿੱਚ ਕੱਲ ਲੋਕੀ ਉੱਥੇ ਇਸ਼ਨਾਨ ਕਰਨ ਵੀ ਗਏ ਹੈ, ਕੁਝ ਕਾਂਗਰਸ ਦੇ ਲੋਕ ਵੀ ਗਏ ਹੈ, ਕੁਝ ਕਿਉਂਕਿ ਇਹਨਾਂ ਨੇ ਰਾਮ ਦਾ ਹੀ ਸਾਰਾ ਜਿਹੜਾ ਸਵੀਕਾਰ ਹੀ ਅਸਵੀਕਾਰ ਕਰਤਾ ਸੀਗਾ ਹਰ ਚੀਜ਼ ਨੂੰ, ਵੀ ਰਾਮ ਸੀਗੇ ਹੀ ਨਹੀਂ, ਕਾਲਪਨਿਕ ਹੈ ਸਭ ਕੁਝ, ਇੱਕ ਏਦਾਂ ਦੀ ਕਥਾਵਾਂ ਵੀ ਇਹਨਾਂ ਨੇ ਚਲਾਈਆਂ ਹੋਈਆਂ ਸੀਗੀਆਂ। ਤੇ ਉਸ ਤੋਂ ਬਾਵਜੂਦ ਵੀ ਜਦੋਂ ਸੁਪਰੀਮ ਕੋਰਟ ਦੇ ਵਿੱਚ ਕੇਸ ਚੱਲਦਾ ਪਿਆ ਸੀਗਾ ਤੇ ਉੱਥੇ ਦੀ ਸਰਕਾਰ ਨੇ ਜਦੋਂ kar sewa ਤਦੋਂ ਅਲਾਉਡ ਕੀਤੀ ਗਈ ਵੀ ਜਦੋਂ ਉੱਨੀ ਸੌ ਬਾਨਵੇਂ ਦੇ ਵਿੱਚ ਆਪਣੇ ਕਲਿਆਣ ਸਿੰਘ ਗਵਰਨਮੈਂਟ ਸੀਗੀ, ਉਹਨੇ ਹਲਫਨਾਮਾ ਦਿੱਤਾ ਸੀਗਾ, ਮੈਨੂੰ ਅੱਜ ਤੱਕ ਵੀ ਯਾਦ ਹੈਗਾ ਵੀ ਉੱਥੇ ਅਸੀਂ ਜਿਹੜੀ kar sewa ਹੋਏਗੀ ਸਿੰਬੋਲਿਕ ਹੋਏਗੀ, ਅਸੀਂ ਕੁਝ ਵੀ ਨਹੀਂ ਉੱਥੇ ਹੋਣ ਦੇਵਾਂਗੇ। ਤੇ ਸਾਰਾ ਉਹਨਾਂ ਨੇ ਪ੍ਰਬੰਧ ਵੀ ਕੀਤਾ ਹੋਇਆ ਸੀਗਾ ਤੇ ਆਹਵਾਨ ਹੋਇਆ। ਤੇ ਪਰੰਤੂ ਜਿੱਥੇ ਯੂਪੀ ਤੋਂ ਬਾਹਰ ਜਿੱਥੇ ਜਿੱਥੋਂ ਕਾਰਜਕਰਤਾ kar sewa ਲਈ ਜਾਂਦੇ ਸੀਗੇ, ਉਹ ਪ੍ਰਸ਼ਾਸਨ ਦੀ ਬੜੀ ਨਜ਼ਰ ਸੀਗੀ ਔਰ ਇੱਕ ਡਰ ਦਾ ਮਾਹੌਲ ਸੀਗਾ ਵੀ ਉੱਥੇ ਕੁਝ ਵੀ ਹੋ ਸਕਦਾ ਹੈ। ਤੇ ਉਸ ਮਾਹੌਲ ਦੇ ਵਿੱਚ ਇਹ ਸਾਰੀ kar sewa ਹੋਈ, ਰੱਬ ਦੀ ਕਿਰਪਾ ਨਾਲ ਬਹੁਤ ਵਿਜਈ ਹੋਇਆ। ਅੱਜ ਅਸੀਂ ਮੰਦਿਰ ਬਾਈ ਜਨਵਰੀ ਨੂੰ ਦੇਖਾਂਗੇ, ਮੰਦਿਰ ਵੀ ਬਣ ਰਿਹਾ।
ਜੀ।
ਦੇਖੋ, ਇੱਕ ਤਾਂ ਉਹ babri dhancha ਸੀਗਾ, ਮਸਜਿਦ ਉੱਤੇ ਕਦੇ ਵੀ ਨਹੀਂ ਸੀ। ਇਹ ਤਾਂ ਆਪਾਂ ਨੂੰ ਕਲਪਨਾ ਰਹਿਣੀ ਚਾਹੀਦੀ ਹੈਗੀ ਵੀ ਉਹ ਉਸ ਸਮੇਂ ਅਸੀਂ ਵੀ ਜਦੋਂ ਅਕਸ਼ਰ ਵੀ ਯੂਜ਼ ਕਰਦੇ ਆ ਜਾਂ ਅਸੀਂ ਕਰਦੇ ਵੀ ਰਹੇ ਹਾਂ ਜਾਂ ਸਾਨੂੰ ਵੀ ਜੋ ਗਿਆ, that was a ਢਾਂਚਾ ਔਰ ram mandir ਨੂੰ ਤੋੜ ਕੇ ਬਣਾਇਆ ਗਿਆ ਸੀ।
ਹੂੰ
ਪਰ ਉੱਥੇ ਰਾਮ ਦੀ ਹੀ ਜਦੋਂ ਮੈਂ ਤੁਹਾਨੂੰ ਮੂਰਤੀ ਸਥਾਪਨਾ ਹੋ ਗਈ ਸੀਗੀ ਛਿਆਸੀ ਸਤਾਸੀ ਦੇ ਵਿੱਚ ਜਦ ਪੁਰਾਣੀ ਘਟਨਾ, ਉਸ ਤੋਂ ਬਾਅਦ ਉੱਥੇ ਸੰਤਾਲੀ ਦੇ ਵਿੱਚ ਵੀ ਸਾਰੀ ਘਟਨਾਵਾਂ ਹੋਈਆਂ, ਕਈ ਕੇਸ ਚੱਲਦੇ, ਆਪਾਂ ਹਿਸਟਰੀ ਜਾਵਾਂਗੇ ਤਾਂ ਬਹੁਤ ਲੰਬਾ ਹੋ ਜਾਏਗਾ। ਤੇ ਸਾਰਾ ਉੱਥੇ ਰੈਗੂਲਰ ਪੂਜਾ ਹੋ ਰਹੀ ਸੀ, ਸਭ ਕੁਝ ਹੋ ਰਿਹਾ ਸੀਗਾ, ਪਰੰਤੂ ਉਹ ਪੂਜਾ ਦਾ ਜਿਹੜਾ ਸਥਾਨ ਸੀਗਾ ਬੜਾ ਇੱਕ ਜਿਹਨੂੰ ਕਹਿੰਦੇ ਵੀ ਜਿਹੜਾ ਰਾਮ ਜੀ ਦਾ ਸਥਾਨ ਜਿਹੜੇ ਸਾਡੇ ਮਨਾਂ ਦੇ ਵਿੱਚ ਉਹ ਐਸਾ ਨਹੀਂ ਸੀਗਾ। ਉਹ ਇੱਕ ਬੜੇ ਹੀ ਜਿੱਦਾਂ ਗੁਲਾਮ ਲੋਕ ਵੀ ਪੂਜਾ ਕਰਦੇ, ਜਿੱਦਾਂ ਹੁਣ ਪਾਕਿਸਤਾਨ ਦੇ ਵਿੱਚ ਅੱਜ ਦੀ ਡੇਟ ਦੇ ਵਿੱਚ ਕਈ ਜਗ੍ਹਾ ਸਾਡੇ ਸਥਾਨ ਉਹਨਾਂ ਨੇ ਅਪਵਿੱਤਰ ਕੀਤੇ ਹੋਏ ਆ, ਉਸ ਤਰ੍ਹਾਂ ਦੇ ਸਥਾਨ ਸਾਡਾ ਵੀ ਕੀਤਾ ਹੋਇਆ ਸੀਗਾ। ਤੇ ਉਸ ਨੂੰ ਅੱਛਾ ਬਣੇ, ਸਾਡੇ ਦੇਸ਼ ਦੀ ਜਿਹੜੀ ਆਤਮਾ ਹੈ ਪੂਰਨ ਜਾਗਰਿਤ ਹੋਵੇ, ਉਸ ਦੇ ਲਈ ਸੀਗਾ ਤੇ ਗੁਲਾਮੀ ਦਾ ਚਿੰਨ੍ਹ ਸੀਗਾ। ਤੇ ਉਸ ਨੂੰ ਤੋੜ ਕੇ ਸੀ ਜਦੋਂ ਬਾਨਵੇਂ ਦੇ ਵਿੱਚ ਜਿਹੜਾ ਚੰਡੀਗੜ੍ਹ ਤੋਂ ਅਸੀਂ ਸਾਡੇ ਪਰਮਜੀਤ ਜੀ ਸਾਡੇ ਇੱਥੇ ਲੀਡ ਕਰ ਰਹੇ ਸੀਗੇ ਬਜਰੰਗ ਦਲ ਨੂੰ, ਤੇ ਉਹਨਾਂ ਦੇ ਨਾਲ ਅਸੀਂ ਕਾਫੀ ਸੱਤਰ ਅੱਸੀ ਬੰਦੇ ਜਾਂ ਤਕਰੀਬਨ ਅੱਸੀ ਨਵਯੁਵਕ ਇੱਥੋਂ ਗਏ ਸੀ। ਤੇ ਮਾਹੌਲ ਇਹੀ ਸੀਗਾ ਵੀ ਕੁਝ ਵੀ ਹੋ ਸਕਦਾ ਹੈ, ਜਿੱਦਾਂ ਫੌਜੀ ਜਾਂਦਾ ਵੀ ਉੱਥੇ ਸਾਡੀ ਕੁਰਬਾਨੀ ਵੀ ਹੋ ਸਕਦੀ ਹੈ, ਸਾਡੇ ਨੂੰ ਫੜਿਆ ਵੀ ਜਾ ਸਕਦਾ ਹੈ, ਔਰ ਹੋ ਸਕਦਾ ਕੁਝ ਵੀ ਤਰ੍ਹਾਂ ਦੇ ਹੋ ਸਕਦੇ ਹੈ। ਤੇ ਬਟ ਸਾਰੇ ਆਪਣੇ ਆਪਣੇ ਘਰਾਂ ਦੇ ਵਿੱਚ ਤਕਰੀਬਨ ਨੱਬੇ ਪਰਸੈਂਟ, ਕਿਉਂਕਿ ਅਸੀਂ ਤਾਂ ਨਵਯੁਵਕ ਸੀਗੇ, ਸਭ ਕੁਝ ਸੀਗੇ, ਤੇ ਉਸ ਸਮੇਂ ਇੰਨੀ ਮੋਟੀਵੇਸ਼ਨਲ ਸਾਡੇ ਨਾਲ ਹੁੰਦਾ ਸੀਗਾ, ਮੋਟੀਵੇਸ਼ਨਲ ਵੀਡੀਓਜ਼ ਆਉਂਦੀਆਂ, ਵੀਡੀਓਜ਼ ਤਾਂ ਉਸ ਸਮੇਂ ਨਹੀਂ ਹੁੰਦੀਆਂ ਸੀਗੀਆਂ, ਸਪੀਚਸ ਹੁੰਦੀਆਂ ਸੀਗੀਆਂ। ਤੇ ਜਿਹੜੇ ਸੰਤ ਸਮਾਜ ਹੈ ਇੱਥੇ ਇੱਥੇ ਚੰਡੀਗੜ੍ਹ ਦੇ ਵਿੱਚ ਆਉਂਦਾ ਸੀਗਾ, ਮੰਦਰਾਂ ਵਿੱਚ ਵੀ ਉਹਨਾਂ ਦਾ ਵਾਹਨ ਹੁੰਦਾ ਸੀਗਾ। ਤੇ ਸਾਰੇ ਲੋਕੀ ਜਦੋਂ ਮੋਟੀਵੇਟ ਹੋ ਕੇ ਜਾਂਦੇ ਆ ਤੇ ਉਸ ਨੂੰ ਇਹ ਸੀਗਾ ਵੀ ਕੁਝ ਵੀ ਹੋ ਸਕਦਾ ਪ੍ਰਭੂ ਦੀ ਕਿਰਪਾ ਨਾਲ, ਪਰੰਤੂ ਅਸੀਂ ਜਿਹੜਾ ਗੁਲਾਮੀ ਦਾ ਚਿੰਨ੍ਹ ਹੈ that should be demolished, ਵੀ ਉਹਨੂੰ ਖਤਮ ਹੋਣਾ ਚਾਹੀਦਾ ਤਾਂ ਕਿ ਸਾਡਾ ਮੰਦਿਰ ਜਲਦੀ ਤੋਂ ਜਲਦੀ ਬਣੇ। ਇੱਕ ਐਸੀ ਭਾਵਨਾ ਨਾਲ ਗਏ ਉੱਥੇ। ਉਸ ਸਮੇਂ ਜਿਹੜੇ ਜਿੰਨੇ ਵੀ ਲੀਡਰ ਸੀਗੇ ਉੱਥੇ, ਚਾਹੇ ਆਚਾਰਿਆ ਧਰਮਿੰਦਰ ਸੀ, ਮੈਨੂੰ ਯਾਦ ਆਉਂਦਾ, ਫਿਰ ਅਸ਼ੋਕ ਸਿੰਘਲ ਜੀ ਸੀਗੇ, ਫਿਰ ਆਪਣੇ ਵਿਨੇ ਕਟਿਆਰ ਵੀ ਸੀਗਾ ਬਜਰੰਗ ਦਲ ਨੂੰ ਮੈਂ ਉਸ ਸਮੇਂ ਮੈਂ ਕਿਹਾ ਸ਼ਾਇਦ ਉਹ ਵਿਨੇ ਕਟਿਆਰ ਜੀ ਲੀਡ ਕਰ ਰਹੇ ਸੀ। ਕੁਝ ਇੱਦਾਂ ਦੇ ਲੀਡਰ ਜਿਹੜੇ ਵੱਡੇ ਨਾਮ ਸੀਗੇ, ਮੈਂ ਲਾਲ ਕ੍ਰਿਸ਼ਨ ਅਡਵਾਨੀ ਜੀ ਵੀ ਸੀਗੇ, ਉਹ ਸਾਰੇ ਰੋਜ਼ ਉੱਥੇ ਚੱਲਦਾ ਸੀਗਾ। ਸਾਧਵੀ ਰਿਤੰਬਰਾ, ਉਮਾ ਭਾਰਤੀ ਤੇ ਭਾਸ਼ਣ ਵਗੈਰਾ ਉੱਥੇ ਰੋਜ਼ ਹੁੰਦੇ ਸੀਗੇ। ਜਦੋਂ ਅਸੀਂ ਸਤਾਈ ਅਕਤੂਬਰ ਨੂੰ ਅਸੀਂ ਪਹੁੰਚ ਗਏ ਸੀਗੇ ਤੇ ਉਹਨਾਂ ਦੇ ਭਾਸ਼ਣ ਸੁਣਨ ਦੇ ਦੋ ਦੋ ਤਿੰਨ ਤਿੰਨ ਘੰਟੇ ਦੇ ਭਾਸ਼ਣ ਹੋਣੇ ਜਾਂ ਕੁਝ ਹੋਣੇ, ਉਹ ਸਾਰੇ ਸੁਣਦੇ ਸੀ, ਮੋਟੀਵੇਸ਼ਨ ਹੁੰਦੀ ਸੀਗੀ। ਪਰੰਤੂ ਜਿਸ ਦਿਨ ਢਾਂਚੇ ਵਾਲਾ ਕੰਮ ਹੋਇਆ ਵੀ ਛੇ ਦਸੰਬਰ ਨੂੰ ਸਿੰਬੋਲਿਕ ਹੋਣੀ ਹੈ, ਪਰ ਉਹ ਸਿੰਬੋਲਿਕ ਦੀ ਬਜਾਏ ਉੱਥੇ ਲੋਕਾਂ ਨੇ ਫਿਰ ਜਦੋਂ ਇੰਨਾ ਮਨ ਬਣਿਆ ਹੋਇਆ ਸੀ, ਸਭ ਕੁਝ ਹੋਇਆ ਸੀ, ਉੱਥੇ ਦੀ ਇੱਟਾਂ ਉਤਾਰ ਕੇ ਤੁਸੀਂ ਬਲੀਵ ਛੇ ਘੰਟੇ ਦੇ ਵਿੱਚ ਤਿੰਨ ਗੁੰਬਦੀ ਢਾਂਚਾ ਸੀ ਜਿਹੜਾ, ਔਰ ਤਿੰਨ ਮੰਜ਼ਲ ਜਾਂ ਚਾਰ ਮੰਜ਼ਲ ਉੱਪਰ ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਸਾਰਾ ਪਲੇਨ ਹੋ ਕੇ ਰਾਮ ਜੀ ਉੱਥੇ ਦੁਬਾਰਾ ਸਥਾਪਿਤ ਹੋ ਗਏ ਸੀ ਇੱਕ ਦਿਨ ਦੇ ਵਿੱਚ। ਇੱਕ ਐਸਾ ਹੀ ਉਸ ਦਿਨ ਪ੍ਰਭੂ ਕਿਰਪਾ ਨਾਲ ਜਿੱਦਾਂ ਹਨੂੰਮਾਨ ਜੀ ਨੇ ਕੰਮ ਕੀਤਾ ਹੁੰਦਾ ਤਾਂ ਹਨੂੰਮਾਨ ਦੀ ਤਾਕਤ ਸਾਰੇ ਉਸ ਸਮੇਂ ਕਾਰ ਸੇਵਕਾਂ ਚ ਆਈ ਤੇ ਸਾਰਾ ਉਹਨਾਂ ਨੇ ਕਰਤਾ।
ਤੇ ਜਦੋਂ ਤੁਸੀਂ ਗਏ
ਇਹ ਹੋਇਆ ਸੀਗਾ। ਹਾਂਜੀ,
ਬਾਬਰੀ ਢਾਂਚੇ ਨੂੰ ਅਹ ਗਰਾਊਂਡ ਦੇ ਲਈ ਉੱਥੇ, ਫਿਰ ਜਦੋਂ ਘਰ ਦੇ ਘਰੇ ਕੀ ਮਾਹੌਲ ਤੁਹਾਡੇ, ਕੀ ਕਰਦੇ ਨੂੰ ਪਤਾ ਸੀ ਕਿ ਸਤਿੰਦਰ ਜੀ ਉੱਥੇ ਜਾ ਰਹੇ ਨੇ ayodhya ji, ਜਾਂ ਬਿਨਾਂ ਦੱਸੇ ਗਏ ਸੀ? ਕੀ ਕੀ ਮਾਹੌਲ ਸੀ ਜਦੋਂ ਘਰਦਿਆਂ ਨੂੰ ਪਤਾ ਲੱਗਿਆ ਕਿ ਤੁਸੀਂ ਉੱਥੇ ਜਾ ਕੇ ਆਏ ਹੋ, ਤਾਂ ਕੀ ਘਰ ਪਰਿਵਾਰਕ ਮਾਹੌਲ ਕੀ ਸੀ ਉਸ ਸਮੇਂ?
ਇਹ ਜਿਵੇਂ ਬੇਸਿਕਲੀ ਜਿਹੜੀ ਮੇਰੀ ਮਾਤਾ ਸੀ, ਰਿਲੀਜੀਅਸ ਲੇਡੀ ਸੀਗੀ, ਉਹ ਗੁਰਦੁਆਰਾ ਸਾਡੇ ਨਾਨਕਸਰ ਗੁਰਦੁਆਰਾ ਰੈਗੂਲਰ ਜਾਂਦੇ ਸੀ, ਅਸੀਂ ਵੀ ਬਚਪਨ ਤੋਂ ਰੈਗੂਲਰ ਜਾਂਦੇ ਆ, ਤੇ ਬਿਲਕੁਲ ਨਾਲ ਹੋਣ ਕਰਕੇ। ਤੇ ਉਸ ਤੋਂ ਇਲਾਵਾ ਜਦੋਂ ਕਿਉਂਕਿ ਘਰ ਦੇ ਵਿੱਚ ਮਾਹੌਲ ਵੀ ਐਸਾ ਸੀਗਾ, ਕਿਉਂਕਿ ਅਸੀਂ ਮੰਦਿਰ ਵੀ ਨਾਲ ਆਇਆ ਤੇ ਸਾਡੇ ਮਾਤਾ ਜੀ ਵੀ ਬੜੇ ਉਹ ਸੀਗੇ, ਤੇ ਜਦੋਂ ਮੈਂ ਕਹਿ ਕੇ ਗਿਆ ਸੀ ਵੀ ਇੱਕੀ ਬਾਈ ਸਾਲ ਦੇ ਅਸੀਂ ਸੀਗੇ, ਤੇ ਸਾਡੇ ਨਾਲ ਦੇ ਵੀ ਜਿੰਨੇ ਵੀ ਸੀਗੇ, ਕੋਈ ਜਾਣਾ ਤਾਂ ਸੀਗਾ ਹੀ, ਕਿਉਂਕਿ ਜਾਣਾ ਹੈ ਹੀ ਹੈ, ਤੇ ਸਾਰੇ ਅਸੀਂ ਝੂਠ, ਮੈਂ ਜਿੱਦਾਂ ਮੈਂ ਆਪਣਾ ਝੂਠ ਹੀ ਬੋਲਿਆ ਵੀ ਮਾਤਾ ਜੀ ਨੂੰ ਕਹਿ ਕੇ ਮੇਰੇ ਪੇਪਰ, ਮੈਂ ਪੇਪਰ ਦੇਣ ਜਾ ਰਿਹਾ। ਇਸੇ ਤਰ੍ਹਾਂ ਸਾਡੇ ਹੋਰ ਜਿਹੜੇ ਤਿੰਨ ਚਾਰ ਕਾਰਜਕਰਤਾ ਸੀਗਾ, ਸਾਡੇ ਇੱਕ ਦੋਸਤ ਹੈ ਗਿਆਨ, ਉਸਨੇ ਆਪਣੇ ਘਰ ਇਹ ਬੋਲਿਆ ਸੀ ਮੈਂ ਸਤਿੰਦਰ ਦੇ ਨਾਲ ਜਾ ਰਿਹਾ। ਉਹਨਾਂ ਨੂੰ ਕਿਉਂਕਿ ਮੇਰੇ ਤੇ ਬੜਾ ਵਿਸ਼ਵਾਸ ਸੀ ਵੀ ਸਤਿੰਦਰ ਕਦੀ ਗਲਤ ਨਹੀਂ ਕਰ ਸਕਦਾ। ਇਸੇ ਤਰ੍ਹਾਂ ਅਸੀਂ ਸਾਡੇ ਬਾਪੂ ਦਾ ਦੇ ਜਿਹੜੇ ਕਾਰਜਕਰਤਾ ਗਏ ਸੀਗੇ, ਉਹ ਵੀ ਹਰ ਕੋਈ ਆਪਣਾ ਕਹਿ ਕੇ ਜਾ ਰਿਹਾ ਵੀ ਮੈਂ ਮੰਦਿਰ ਜਾ ਰਿਹਾ ਜਾਂ ਉੱਥੇ ਕੁਛ ਜਾ ਰਿਹਾ, ਵੀ ਗੰਗਾ ਇਸ਼ਨਾਨ ਕਰਨ ਜਾ ਰਿਹਾ ਕੁਛ, ਉਹ ਝੂਠ ਬੋਲ ਕੇ ਮਤਲਬ ਸਾਰੇ ਆਪਣੇ ਘਰ ਤੋਂ, ਕਿਉਂਕਿ ਯੂਥ ਸੀਗਾ, ਕੋਈ ਸਾਡੇ ਕਿਸੇ ਦੇ ਉਸ ਸਮੇਂ ਨਾ ਵਿਆਹ ਹੋਏ ਸੀਗੇ ਨਾ ਏਦਾਂ ਦਾ ਹਲੇ ਸੀਗਾ, ਸਾਰੇ ਪੜ੍ਹਦੇ ਸੀਗੇ ਜਾਂ ਕੋਈ ਜਿਹੜੇ ਦੂਜੇ ਸੀ ਨਵੇਂ ਨਵੇਂ ਕੰਮ ਕਰ ਰਹੇ ਸੀਗੇ, ਤੇ ਤਕਰੀਬਨ ਸਾਰੇ ਝੂਠ ਬੋਲ ਕੇ ਗਏ ਔਰ ਸਾਰਿਆਂ ਨੂੰ ਪਤਾ ਸੀ ਸਾਡੇ ਨਾਲ ਕੁਛ ਵੀ ਹੋ ਸਕਦਾ, ਮੈਂਟਲੀ ਪ੍ਰਿਪੇਅਰ ਹੋ ਕੇ ਗਏ ਸੀ। ਤੇ ਰੱਬ ਦੀ ਕਿਰਪਾ ਨਾਲ ਚੰਗਾ ਕੰਮ ਹੋ ਗਿਆ। ਤੇ ਉਸ ਤੋਂ ਬਾਅਦ ਪ੍ਰਤੀਬੰਧ ਵੀ ਲੱਗ ਗਿਆ ਸੀਗਾ। ਪ੍ਰਤੀਬੰਧ ਲੱਗਿਆ ਬਾਨਵੇਂ ਦੇ ਵਿੱਚ ਜਦੋਂ ਇਹ ਟੁੱਟ ਗਿਆ, ਸਰਕਾਰ ਵੀ ਤੋੜਤੀ ਕੀਤੀ ਤੇ ਵੀ ਐਚ ਪੀ, rss ਦੇ ਉੱਪਰ ਸਾਰਿਆਂ ਦੇ ਪ੍ਰਤੀਬੰਧ ਲੱਗ ਗਿਆ। ਪ੍ਰਤੀਬੰਧ ਲੱਗਣ ਤੋਂ ਬਾਅਦ ਤਕਰੀਬਨ ਜਿਹੜੇ ਸਾਡੇ ਚੰਡੀਗੜ੍ਹ ਦੇ ਵਿੱਚੋਂ ਅੱਜ ਸਾਡੇ ਜਿਹੜੇ ਪੁਰਾਣੇ ਚੀਫ ਜਸਟਿਸ ਰਹੇ ਹੋਏ ਹੈ, ਉਹ ਆਰ ਕੇ ਮਿੱਤਲ ਜੀ ਤੇ ਇੱਕ ਕਾਰਜਕਰਤਾ ਸਾਡੇ ਰਾਮ ਦਰਬਾਰ ਦੇ, ਉਹ ਤਾਂ ਇੱਕ ਦੋ ਦਿਨ ਦੇ ਵਿੱਚ ਹੀ ਅਰੈਸਟ ਕਰ ਲਏ ਸੀ ਜਿਸ ਦਿਨ ਪ੍ਰਤੀਬੰਧ ਲੱਗਿਆ। ਫਿਰ ਇਨ ਦਾ ਮੀਨ ਟਾਈਮ ਅਸੀਂ ਸਾਰੇ ਕਾਰਜਕਰਤਾ ਜਿੰਨੇ ਸੀਗੇ ਸਵੈਮ ਸੇਵਕ ਸੀ, ਸਾਰੇ ਦੇ ਸਾਰੇ ਅਸੀਂ ਅੰਡਰਗਰਾਉਂਡ ਹੋ ਗਏ ਸੀ। ਅੰਡਰਗਰਾਉਂਡ ਦਾ ਮਤਲਬ ਵੀ ਆਪਣੇ ਯਾਰਾਂ ਦੋਸਤਾਂ ਦੇ ਕੋਲ ਜਾਂ ਰਿਸ਼ਤੇਦਾਰਾਂ ਦੇ ਕੋਲ ਰਹਿਣ ਲੱਗ ਪਏ ਸੀ, ਆਪਣੇ ਘਰੇ ਅਸੀਂ ਨਹੀਂ ਰਹੇ ਮਹੀਨਾ ਡੇਢ ਮਹੀਨਾ। ਜਦੋਂ ਉਸ ਤੋਂ ਬਾਅਦ ਥੋੜ੍ਹਾ ਜਿਹਾ ਠੰਡਾ ਪਿਆ ਵੀ ਹੁਣ ਨਹੀਂ ਅਰੈਸਟ ਕਰਾਂਗੇ, ਉਸ ਤੋਂ ਬਾਅਦ ਸਾਰੇ ਕਾਰਜਕਰਤਾ ਆਪਣੇ ਘਰਾਂ ਦੇ ਵਿੱਚ ਆਉਣਾ ਸ਼ੁਰੂ ਹੋਏ। ਮਤਲਬ ਕਿ ਇੰਨਾ ਕੁ ਸੰਘਰਸ਼ ਉਸ ਸਮੇਂ ਹੋਇਆ ਹੈ।
ਵਾਹ ਸਤਿੰਦਰ ਜੀ, ਵਾਕਈ ਤੁਹਾਡੀਆਂ ਉਸ ਸਮੇਂ ਦੀਆਂ ਜਿਹੜੀਆਂ ਗੱਲਾਂ ਨੇ ਔਰ ਜਿਹੜਾ ਤੁਹਾਡਾ ਯੋਗਦਾਨ ਹੈ, ਔਰ ਉਸ ਤੁਹਾਡੀ ਇੱਕ ਗੱਲ ਬਹੁਤ ਇੰਪੋਰਟੈਂਟ ਸਾਡੇ ਦਰਸ਼ਕਾਂ ਨੂੰ ਅਹ ਸੋਚ ਤੇ ਸਮਝ ਲੈਣੀ ਪੈਗੀ। ਸਤਿੰਦਰ ਜੀ ਨੇ ਇੱਕ ਬੜਾ ਵਧੀਆ ਕਿਹਾ ਸੀ, ਉਹ ਜਿਹੜਾ ਸਾਡੇ ਸਭ ਦੇ ਲਈ ਕਿ ਇੱਕ Babri is not a masjid, that is a ਵਿਵਾਦਿਤ ਇੱਕ ਢਾਂਚਾ ਸੀ। ਉਹ ਸਾਡੇ ਲਈ, ਮੇਰੇ ਲਈ, ਤੁਹਾਡੇ ਲਈ ਸਭ ਨੂੰ ਸਮਝਣਾ ਜ਼ਰੂਰੀ ਹੈ, ਕਿਉਂਕਿ ਜਦੋਂ ਵਾਰ-ਵਾਰ ਕੁਝ ਲੋਕ ਗੱਲਾਂ ਕਰਦੇ ਨੇ ਤਾਂ ਬਾਬਰੀ ਮਸਜਿਦ ਸ਼ਬਦ ਯੂਜ਼ ਕਰਦੇ ਨੇ। ਸੋ ਸਤਿੰਦਰ ਜੀ ਦੀ ਇਹ ਗੱਲ ਨੂੰ ਸਾਨੂੰ ਸਭ ਨੂੰ ਪੱਲੇ ਸਮਝ ਲੈਣਾ ਬਹੁਤ ਜ਼ਰੂਰੀ ਹੈ। ਸੋ ਸਤਿੰਦਰ ਜੀ, ਅੱਛਾ, ਤੁਹਾਡੀਆਂ ਕੁਝ ਤਸਵੀਰਾਂ ਵੀ ਉਸ ਸਮੇਂ ਛਪੀਆਂ ਸੀ।
ਹਾਂ, ਉਸ ਸਮੇਂ ਬੇਸਿਕਲੀ ਕਿਆ ਹੁੰਦਾ, ਬਾਨਵੇਂ ਦੇ ਵਿੱਚ ਨਾ ਤਾਂ ਇੱਦਾਂ ਤਾਂ ਮੋਬਾਈਲ ਹੁੰਦੇ ਸੀਗੇ, ਬੱਤੀ ਸਾਲ ਪਹਿਲੇ ਦੀ ਗੱਲ ਹੈ, ਨਾ ਕੁਛ ਐਦਾਂ ਸਿਸਟਮ ਹੁੰਦਾ ਸੀਗਾ। ਅਸੀਂ ਕਿਉਂਕਿ ਬਜਰੰਗ ਦਲ ਦੇ ਕਾਰਜਕਰਤਾ ਦੇ ਨਾਤੇ ਪੰਜਾਬ ਦੇ ਕੁਝ ਜਿਹੜੇ ਨਵਯੁਵਕ ਹੈ ਸਤਾਈ, ਛੱਬੀ, ਸਤਾਈ ਤਰੀਕ ਨੂੰ ਉੱਥੇ ਚਲੇ ਗਏ ਸੀਗੇ। ਮੈਨੂੰ ਯਾਦ ਅਸੀਂ ਸਤਾਈ ਤਰੀਕ ਨੂੰ ਅਸੀਂ ਚਲੇ ਗਏ ਸੀਗੇ ਤੇ ਸਤਾਈ ਇੱਕ ਦਿਨ ਲੱਗਾ, ਉਹਨਾਂ ਅਠਾਈ ਨੂੰ ਪਹੁੰਚ ਗਏ ਸੀ ਉੱਥੇ।
ਹੂੰ।
ਉਸ ਤੋਂ ਬਾਅਦ ਅਸੀਂ ਦਸ ਬਾਰਾਂ ਦਿਨ ਉੱਥੇ ਰਹੇ, ਆਪਣੇ ਐਕਸਰਸਾਈਜ਼ ਕਰਦੇ ਸੀ, ਰਿਹਰਸਲ ਕਰਦੇ ਸੀਗੇ, ਜਿੱਦਾਂ ਆਪਣੇ ਅਖਾੜੇ ਚੱਲਦੇ ਆ, ਬਜਰੰਗ ਦਲ ਦੇ ਜਿਹੜੇ ਅਖਾੜੇ ਚੱਲਦੇ ਸੀ ਉਹ ਚੱਲਦੇ ਸੀਗੇ। ਤੇ ਉਸ ਦੌਰਾਨ ਉਹ ਕ- ਕਈ ਸਾਡੀ ਕਿਉਂਕਿ ਪੱਤਰਕਾਰ ਜਿਹੜੇ ਘੁੰਮਦੇ ਸੀਗੇ ਉਸ ਸਮੇਂ, ਵੱਡੇ ਵੱਡੇ ਕੈਮਰੇ ਹੁੰਦੇ ਸੀ, ਮੈਨੂੰ ਯਾਦ ਹੈ, ਲੋਕ ਇਹ ਅੱਜ ਵਾਲੇ ਕੈਮਰੇ ਨਹੀਂ ਸੀ, ਛੋਟੇ ਛੋਟੇ, ਵੱਡੇ ਵੱਡੇ ਕੈਮਰੇ ਹੁੰਦੇ, ਸਭ ਕੁਝ ਹੁੰਦਾ ਸੀ।
ਹੂੰ।
ਤਾਂ ਉਸ ਸਮੇਂ ਪੱਤਰਕਾਰ ਫੋਟੋ ਫੋਟੋ ਲੈਂਦੇ ਰਹਿੰਦੇ ਸੀਗੇ। ਤਾਂ ਉਸ ਸਮੇਂ ਮੇਰੀ ਇੱਕ ਫੋਟੋ ਕੁਦਰਤੀ ਇੱਕ ਇੰਡੀਆ ਟੂਡੇ ਦੇ ਮੈਗਜ਼ੀਨ ਦੇ ਵਿੱਚ ਛਪ ਗਈ ਸੀਗੀ।
ਹੂੰ।
ਉਹ ਵੀ ਸਾਨੂੰ ਵੀ ਨਹੀਂ ਪਤਾ ਲੱਗਣਾ ਸੀ, ਕਿਉਂਕਿ ਜਦੋਂ ਨੌ ਦਸ ਤਰੀਕ ਨੂੰ ਆਇਆ, ਸਾਡੇ ਇੱਥੇ ਇੱਕ ਦੋਸਤ ਹੁੰਦਾ ਸੀ ਗੁਰਵਿੰਦਰ ਸਿੰਘ, ਸਾਡੇ ਅਠਾਈ ਚ ਹੀ ਰਹਿੰਦਾ, ਅਠਾਈ ਡੀ, ਮੈਂ ਉਹਦੇ ਕੋਲ ਚਲੇ ਗਿਆ ਕਿਉਂਕਿ ਸਾਡੇ ਉਹਦੇ ਇਕੱਠੇ ਉੱਠਣਾ ਬੈਠਣਾ ਸੀਗਾ, ਰੋਟੀ ਸ਼ਾਮ ਦੀ ਅਸੀਂ ਤਕਰੀਬਨ ਇੱਕ ਟਾਈਮ ਜਾਂ ਮੇਰੇ ਘਰ ਉਹ ਖਾ ਲੈਂਦੇ ਜਾਂ ਮੈਂ ਉਹਦੇ ਘਰ ਖਾਂਦਾ ਸੀ, ਏਦਾਂ ਸਾਡਾ ਪਿਆਰ ਸੀਗਾ।
ਹੂੰ।
ਤੇ ਉਹਦੇ ਘਰ ਗਿਆ ਹੋਇਆ ਸੀਗਾ ਤੇ ਉਹ ਮੈਨੂੰ ਪੁੱਛਦਾ ਵੀ ਤੂੰ ਕਿੱਥੋਂ, ਇੰਨੇ ਦਿਨ ਕਿੱਥੇ ਸੀਗਾ, ਮਿਲਿਆ ਨਹੀਂ, ਕਿਉਂਕਿ ਫੋਨ ਫੋਨ ਤਾਂ ਹੁੰਦੇ ਨਹੀਂ ਸੀ, ਘਰ ਵਾਲਿਆਂ ਨੂੰ ਪਤਾ ਨਹੀਂ ਸੀਗਾ। ਉਹ ਵੀ ਕਹਿੰਦੇ ਸੀ ਪੇਪਰ ਦੇਣ ਗਿਆ। ਤੇ ਜਦੋਂ ਮੈਂ ਉਹਨੂੰ ਦੱਸਿਆ ਵੀ ਮੈਂ ayodhya ਗਿਆ ਤਾਂ ਉਹਨਾਂ ਮੇਰਾ ਮਜ਼ਾਕ ਉਡਾਉਣਾ ਸ਼ੁਰੂ ਕਰਤਾ ਵੀ ਤੂੰ ਕਿੱਥੇ ਜਾ ਸਕਦਾ, ਲੋਕੀ ਤਾਂ ਮਰਨ ਨੂੰ ਥੋੜ੍ਹਾ ਤੂੰ ਜਾਣਾ ਸੀਗਾ। ਕੁਦਰਤੀ ਉਹਦੇ ਘਰ ਇੰਡੀਆ ਟੂਡੇ ਆਉਂਦੀ ਸੀਗੀ ਤੇ ਮੈਂ ਮੈਗਜ਼ੀਨ ਨਾ, ਕਿਉਂਕਿ ਇੰਡੀਆ ਟੂਡੇ ਦੇ ਕਵਰ ਪੇਜ ਤੇ ਉਹਨਾਂ ਨੇ ਜੋ ਆਪਣਾ ਲਿਖਿਆ ਹੋਇਆ ਸੀਗਾ ਸਾਰਾ ਚੱਲ ਰਿਹਾ ਸੀਗਾ, ਤੇ ਉਹ ਮੈਗਜ਼ੀਨ ayodhya ਨਾਲ ਭਰੀ ਹੋਈ ਸੀਗੀ ਤੇ ਕਵਰੇਜ ਪੂਰੀ ਸੀਗੀ।
ਹੂੰ।
ਉਹ ਜਦੋਂ ਮੈਂ ਦੇਖਦੇ ਦੇਖਦੇ ਮੇਰੀ ਫੋਟੋ ਉਹਦੇ ਚ ਆਈ ਤਾਂ ਮੈਂ ਉਹਨੂੰ ਦੱਸਿਆ ਵੀ ਆਹ ਦੇਖ ਤੇਰਾ ਬਾਪ ਬੈਠਾ ਹੈ, ਮਤਲਬ ਜਿੱਦਾਂ ਯਾਰੀ ਦੋਸਤੀ ਚ ਹੁੰਦਾ। ਫਿਰ ਉਸਦੇ ਘਰਦਿਆਂ ਨੂੰ ਘਰਦਿਆਂ ਨੂੰ ਬੁਲਾਇਆ, ਉਹਨਾਂ ਸਭ ਕੁਝ ਕੀਤਾ, ਫਿਰ ਉਹਨਾਂ ਨੇ ਸਾਨੂੰ ਚਾਹ ਪਾਣੀ ਵੀ ਪਿਲਾਈ, ਇੱਕ ਐਸਾ ਕੰਮ ਹੋਇਆ। ਉਸ ਤੋਂ ਬਾਅਦ ਉਹ ਮੈਗਜ਼ੀਨ ਮੇਰੇ ਕੋਲ ਹੀ ਹੈ। ਇਸ ਕਰਕੇ ਉਹ ਇੰਡੀਆ ਟੂਡੇ ਦੀ ਜਿਹੜੀ ਫੋਟੋ ਛਪਣ ਦੇ ਕਾਰਨ ਥੋੜ੍ਹੀ ਸੀ, ਕਿਉਂਕਿ ਲੋਕਾਂ ਨੂੰ ਜਿਗਿਆਸਾ ਵੀ ਰਹਿੰਦੀ, ਇੱਕ ਅਖਬਾਰ ਵਾਲਿਆਂ ਨੂੰ ਵੀ ਇੱਕ ਵਿਸ਼ੇ ਰਹਿੰਦਾ ਵੀ ਇੱਕ ਬੱਤੀ ਸਾਲ ਦਾ ਇੱਕ ਪੱਲੇ ਦੀ ਜਿਹੜੀ ਫੋਟੋ ਹੈ, ਉਹ ਅਸੀਂ ਯੁਵਕ, ਉਸ ਸਮੇਂ ਦਾ ਯੁਵਕ, ਅੱਜ ਦਾ ਤਾਂ ਸਾਡੀ ਉਮਰ ਡੇਢ ਤੇ ਆ ਗਿਆ, ਉਹ ਮਿਲ ਗਿਆ, ਤੇ ਉਹ ਉਸ ਕਰਕੇ ਥੋੜ੍ਹਾ ਜਿਹਾ ਕਈ ਵਾਰੀ ਮੀਡੀਆ ਦੇ ਵਿੱਚ ਹੁਣ ਚੱਲ ਰਿਹਾ ਉਹ।
ਬਿਲਕੁਲ ਸਤਿੰਦਰ ਜੀ, ਔਰ ਤੁਹਾਡੀ ਇਸ ਯੋਗਦਾਨ ਨੂੰ ਅਹ, ਅਸੀਂ ਪੂਰਾ ਦੇਸ਼, ਪੂਰਾ ਭਾਰਤ ਦੇਸ਼ ਨਮਨ ਕਰਦਾ ਹੈ ਔਰ ਉਹਨਾਂ ਕਾਰ ਸੇਵਕਾਂ ਨੂੰ ਜਿਨ੍ਹਾਂ ਨੇ ਆਪਣੀਆਂ ਸ਼ਹੀਦੀਆਂ ਉਹ ਸ਼ੁਰੂ ਤੋਂ ਲੈ ਕੇ ਹੁਣ ਤੱਕ, ਜਦੋਂ ਤੱਕ ਵਿ- ਵਿਵਾਦੀ ਢਾਂਚਾ ਬਣਿਆ ਉੱਥੇ ਹੁਣ ਤੱਕ ਸ਼ਹੀਦੀਆਂ ਦਿੱਤੀਆਂ, ਔਰ ਉਹਦੇ ਲਈ ਬਹੁਤ ਬਹੁਤ ਨਮਨ ਕਰਦੇ ਹਾਂ ਕਿਉਂਕਿ ਤੁਹਾਡੇ ਕਰਕੇ ਅਸੀਂ ਅੱਜ ਇਹ ਦਿਨ ਦੇਖ ਰਹੇ ਹਾਂ ਔਰ ਤੁਸੀਂ ਸਾਡੇ ਨਾਲ ਜੁੜੇ ਔਰ ਉਹਨਾਂ ਪਲਾਂ ਨੂੰ ਸਾਂਝਾ ਕੀਤਾ, ਔਰ ਇਹਦੇ ਲਈ ਬਹੁਤ ਬਹੁਤ ਧੰਨਵਾਦ ਔਰ ਸਤਿ ਸ੍ਰੀ ਅਕਾਲ। ਅ, ਫਿਰ ਤੁਹਾਨੂੰ ਕਿਸੇ ਨਵੇਂ ਅਸੀਂ ਵਿਚਾਰ ਦੇ ਲਈ ਫਿਰ
ਨਹੀਂ, ਇਹਦੇ ਵਿੱਚ ਨਾ ਕਿ ਸਾਡੇ ਕਰਕੇ ਨਹੀਂ ਦੇਖ ਰਹੇ, ਇਹ ਜਿਹੜੇ ਜਿਹੜੇ ਸਾਡੇ ਵੱਡੇ ਵੱਡੇ ਲੋਕ ਜਿਨ੍ਹਾਂ ਦੇ ਅੱਜ ਅਸੀਂ ਜਾਣਦੇ ਵੀ ਨਹੀਂ, ਔਰ ਅਸ਼ੋਕ ਸਿੰਘਲ ਜੀ ਜੈਸੇ ਮਹਾਨ ਹਸਤੀਆਂ ਵਿਭੂਤੀਆਂ, ਫਿਰ ਐਸੇ ਦਿਮਾਗ ਜਿਹੜੇ ਪਿੱਛੇ ਲੱਗੇ ਜਿਨ੍ਹਾਂ ਨੂੰ ਅਸੀਂ ਨਮਨ ਨਹੀਂ ਕਰ ਸਕਦੇ ਹਾਂ, ਸਾਨੂੰ ਨਾਮ ਵੀ ਨਹੀਂ ਪਤਾ, ਉਹਨਾਂ ਨੇ ਪੂਰੀ ਦਿਮਾਗ ਦੇ ਨਾਲ ਕਲਪਨਾ ਬਣਾ ਕੇ ਬੜੀ ਅੰਥਕ ਮਿਹਨਤ ਕਰਕੇ, ਔਰ ਉਸ ਸਮੇਂ ਦੇ ਜਿਹੜੇ rss ਜਿਹੜੇ ਵੀ ਐਚ ਪੀ ਦੇ ਜਿਹੜੇ ਲੋਕ ਸੀਗੇ, ਕੁਝ ਐਸੇ ਮੈਂ ਲੋਕਾਂ ਨੂੰ ਜਾਣਦੇ ਸੀਗੇ ਜਿਹੜੇ ਸਾਨੂੰ ਮੋਟੀਵੇਟ ਕਰ ਰਹੇ ਸੀਗੇ, ਬਟ ਉਹ ਸਾਡੇ ਨਾਲ ਜਾਣਾ ਚਾਹੁੰਦੇ ਸੀਗੇ, ਪਰ ਉਹਨਾਂ ਨੂੰ ਇੰਸਟਰਕਸ਼ਨਸ ਵੀ ਐਸੇ ਸੀਗੇ ਵੀ ਤੁਸੀਂ ਨਹੀਂ ਜਾਣਾ।
ਸ਼ੁਰੂ ਤੋਂ ਲੈ ਕੇ ਹੁਣ ਤੱਕ। ਹਾਂ।
ਮਤਲਬ ਕਿ ਐਸੀ ਗੱਲ ਨਹੀਂ ਹੈ, ਉਹ ਐਨੇ ਮੋਟੀਵੇਸ਼ਨਲ ਸੀਗੇ ਸਭ, ਬਟ ਉਹ ਸਾਨੂੰ ਭੇਜ ਕੇ, ਜਿਹੜਾ ਬੰਦਾ ਆਪ ਭੇਜਦਾ ਹੋਵੇ, ਆਪ ਨਾ ਜਾਂਦਾ ਹੋਵੇ ਔਰ ਲੋਕਾਂ ਨੂੰ ਤਿਆਰ ਕਰਦਾ, ਉਹਨਾਂ ਨੂੰ ਸਪੈਸ਼ਲ ਮਨਾ ਕੀਤਾ ਹੋਏ, ਉਹਨਾਂ ਦੀ ਹਾਲਤ ਤੁਸੀਂ ਦੇਖੋ। ਔਰ ਜਦੋਂ ਢਾਂਚਾ ਹੋਇਆ, ਉਹ ਉਹ ਸਾਡੇ ਘਰਾਂ ਦੇ ਵਿੱਚ ਜਦੋਂ ਅਸੀਂ ਚਲੇ ਗਏ ਸੀਗੇ, ਇੱਕ ਇੱਕ ਘਰ ਦੇ ਵਿੱਚ ਗਏ, ਜਾ ਕੇ ਦੱਸਿਆ ਵੀ ਤੁਹਾਡਾ ਬੇਟਾ ਚਲੇ ਗਿਆ।
ਬਿਲਕੁਲ ਜੀ, ਬਿਲਕੁਲ। ਹੂੰ
ਉਹਨਾਂ ਨੇ ਸਭ ਤੋਂ ਜ਼ਿਆਦਾ ਕੰਟਰੀਬਿਊਸ਼ਨ ਉਹਨਾਂ ਲੋਕਾਂ ਦੀ, ਅਨਸੰਗ ਹੀਰੋਜ਼ ਦੀ ਹੈ, ਜਿਨ੍ਹਾਂ ਨੇ ਇਸ ਲਈ ਬਹੁਤ ਕੰਟਰੀਬਿਊਸ਼ਨ ਕੀਤੀ ਔਰ ਬਹੁਤ ਯੋਜਨਾ ਨਾਲ ਸਭ ਕੁਝ ਕੰਮ ਕੀਤਾ। ਇਹ ਤਾਂ ਕੁਦਰਤੀ ਸਾਡੀ ਫੋਟੋ ਛਪ ਗਈ ਤਾਂ ਅਸੀਂ ਤੁਹਾਡੇ ਨਾਲ ਗੱਲ ਕਰ ਪਾ ਰਹੇ ਹਾਂ, ਅਦਰਵਾਈਜ਼ ਮਤਲਬ ਕਿ ਕਰੋੜਾਂ ਲੋਕਾਂ ਦੀ ਇਹਦੇ ਵਿੱਚ ਯੋਗਦਾਨ ਹੈ ਔਰ ਇੱਕ ਬੇਸਿਕਲੀ ਸਮਾਜ ਦਾ ਇੱਕ ਕੰਮ ਹੋਇਆ। ਔਰ ਅੱਜ ਦੀ ਡੇਟ ਦੇ ਵਿੱਚ ਜੇ ram mandir ਬਣ ਰਿਹਾ ਤੇ ਉਹਨਾਂ ਲੋਕਾਂ ਨੂੰ ਡੈਡੀਕੇਸ਼ਨ ਹੈ ਔਰ ਬੇਸਿਕਲੀ ਸਾਨੂੰ ਸਾਰਿਆਂ ਨੂੰ ਲੱਗਦਾ ਹੈ ਵੀ ਸਾਡੇ ਦੇਸ਼ ਦੀ ਜਿਹੜੀ ਊਰਜਾ ਹੈ, ਜਿਹੜੀ ਜਾਂ ਜਿਹਨੂੰ ਕਹਿੰਦੇ ਪ੍ਰਾਣ ਖਤਮ ਕਰਨ ਦੀ ਕੋਸ਼ਿਸ਼ ਕੀਤੀ ਸੀਗੀ, ਉਹ ਦੁਬਾਰਾ ਰਿਵਾਈਵ ਹੋਇਆ, ਸਭ ਕੁਝ ਹੋਇਆ, ਤਾਂ ਰੱਬ ਦੀ ਸਾਨੂੰ ਬਹੁਤ ਅੱਛਾ ਲੱਗ ਰਿਹਾ, ਸਾਰਿਆਂ ਨੂੰ ਅੱਛਾ ਲੱਗ ਰਿਹਾ। ਔਰ ਇਸ ਸਮੇਂ ਤੁਸੀਂ ਦੇਖੋ ਪੂਰਾ ਦੇਸ਼ ਵੀ ਇਸ ਦੇ ਵਾਤਾਵਰਣ ਦੇ ਵਿੱਚ ਝੂਮ ਰਿਹਾ। ਰਾਮ ਦਾ ਨਾਮ ਇੱਕ ਬੜਾ ਆਪਣੇ ਆਪ 'ਚ ਬਹੁਤ ਵੱਡੀ ਚੀਜ਼ ਹੈ।
ਜੀ ਬਿਲਕੁਲ ਜੀ, ਔਰ ਅਗੇਨ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਸਮਾਂ, ਫਿਰ ਮਿਲਾਂਗੇ।
Thank you.
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।